ਚਾਬੀ ਬੜੀ ਗੱਡੀ ਦੀ।
ਫੜ ਲੈ। ਤੂੰ ਉੱਥੋਂ ਹੀ ਆਇਆ ਹੈ? ਗੱਡੀ ਕਿੰਨੀ ਲਵ ਗੰਦੀ ਕਰ ਦਿੰਦਾ ਨਾ। ਉੱਥੇ ਵੀ ਲਵ ਐਵੇਂ ਹੀ ਸਾਰੀ ਗੱਡੀ ਗੰਦੀ ਕਰ ਦਿੰਦਾ ਕਾਲੀ। ਹੈ ਨਾ? ਅੱਗੇ ਕਰ। ਓ! ਅੱਗੇ ਕਰ ਏਅਰਪੋਰਟ ਲਾ ਕੇ ਵੇਲੇ ਨੂੰ ਕੁਝ ਪਤਾ ਹੀ ਨਹੀਂ।
ਜੀ
ਆ ਬੜਾ ਔਖਾ ਥਾਰ ਚ ਨਾ ਵਾਰ ਵਾਰ ਇਹਨੂੰ ਅੱਗੇ ਪਿੱਛੇ ਕਰੋ। ਹੈ ਮੰਮੀ? ਮੰਮੀ ਕਿੱਥੇ ਚੱਲੀ ਏ?
ਸਮਾਣੇ
ਕੀ ਕਰਨ? ਆਈ ਦੀ
ਸ਼ਾਪਿੰਗ ਕਰਨ
ਉਹ ਲੈ ਆਂਦਾ ਹੀ ਮਨਪ੍ਰੀਤ ਵਾਲਾ ਵੀ ਸੂਟ ਹੀ ਆ।
ਸ਼ੋਪਿੰਗ ਕਰਨ। ਆਹੋ।
ਉਹ ਸੂਟ ਵੀ ਲੈ ਲੈ ਮੈਂ ਤਾਂ ਨਹੀਂ ਉਹਨੇ ਇਸ ਤਰ੍ਹਾਂ ਦਾ ਲੈ ਲੈ ਸੂਟ
ਹੈ? ਐਵੇਂ ਦਾ? ਆਹੋ ਐਵੇਂ ਦਾ ਲੈ ਲਾਂਗੇ। ਆ ਸੜਕ ਅਜੇ ਟੁੱਟੀ ਦੀ ਟੁੱਟੀ ਹੋਈ ਰਹਿ ਗਈ ਏ।
ਕਿਹੜੀ ਨਹੀਂ ਇਹ ਨਵੀਂ ਬਣ ਗਈ ਹੈ
ਆ। ਕਦੋਂ ਬਣੀ ਏ? ਆ ਉਵੇਂ ਹੀ ਆ।
ਆਹ ਕਿੱਥੇ ਆਉਂਦਾ
ਹਨਾ? ਆ ਨਾ ਕਰ
ਵੇਲੀ ਦੀ ਗੱਲ ਨੀ ਗੀ ਉਥੇ ਰੂਲ ਨੇ ਨਾ। ਇੱਥੇ ਤੇ ਇਧਰੋਂ ਕੋਈ ਆ ਜਾਂਦਾ ਕਿਧਰੋਂ ਕੋਈ ਆ ਜਾਂਦਾ।
ਵੇਲੇ ਉਲੇ ਦਾ ਕੋਈ ਨਹੀਂ ਗੱਲ ਤੇ ਇਹਦੇ 'ਚ ਕਿਸੇ ਦਾ ਕਸੂਰ ਨਹੀਂ ਹੈਗਾ ਸਿਸਟਮ ਹੀ ਐਵੇਂ ਦਾ ਬਣਿਆ ਨਾ ਉਹਨਾਂ ਦਾ ਸਿਸਟਮ ਹੀ ਐਵੇਂ ਦਾ ਹੈ।
ਹਾਂ।
ਉਹਨਾਂ ਸਾਰੀ ਸਾਰੀ ਦੁਨੀਆ ਤੇ ਲੋਕ ਸਨ ਬੜੇ ਥੋੜੇ ਮੰਮੀ।
ਇਹ ਤੇ
ਲੋਕ ਡਿਵੈਲਪ
ਕੀ ਏ ਉੱਥੇ ਜਿਹੜੇ ਇਧਰੋਂ ਪਹਿਲੀ ਵਾਰ ਜਾਂਦੇ ਨੇ ਨਾ ਜਿਵੇਂ ਆਪਾਂ ਗਏ ਆਪਾਂ ਨੂੰ ਲੱਗਦਾ ਯਾਰ ਇਹ- ਇੱਥੇ ਵਾ ਵਧੀਆ ਹੋਰਨ ਨਹੀਂ ਮਾਰਦੇ ਉੱਥੇ ਲੋਕੀ ਇੱਥੇ ਹੋਰਨ ਤੋਂ ਬਿਨਾ ਕੰਮ ਵੀ ਨਹੀਂ ਚੱਲਦਾ ਲਵ।
ਹੂੰ
ਜੇ ਹੋਰਨ ਨਾ ਮਾਰੇਗਾ ਕਿੱਧਰੋਂ ਵੀ ਕੋਈ ਵੀ ਟਪਕ ਪੈਂਦਾ
ਹੂੰ
ਆਹ ਸਿਸਟਮ ਏ ਪੰਗਾ ਤੇ ਆ ਏ। ਹੋਰਨ ਦੀ ਆਦਤ ਪੈ ਜਾਂਦੀ ਇੱਥੇ।
ਇਹ ਜੀ
ਇੱਕ
ਉੱਥੇ ਮੰਮੀ ਜਦੋਂ ਅਸੀਂ ਗੱਡੀ ਲਈ ਮੈਂ ਪਹਿਲੇ ਤਾਂ ਪੁੱਠੇ ਪਾਸੇ ਲੈ ਗਈ।
ਇਹਨੂੰ ਚਲਾ ਕੇ ਫੇਰ
ਇੱਥੋਂ ਦੀ ਜੋ ਆਦਤ ਸੀ।
ਫੇਰ
ਫੇਰ ਕੀ ਲਾਵਾਂ ਦਾ ਅੱਗੋਂ ਟਰੱਕ ਆਉਂਦਾ ਪਿਆ ਈ। ਫਿਰ
ਮੈਂ ਵੀ ਉਹਦਾ ਕਨਫਿਊਜ਼ ਹੋ ਗਿਆ। ਗੱਡੀ ਅੱਗੇ ਸੜਕ ਖਾਲੀ ਸੀ ਇੱਕੋ ਦਮ ਹੀ ਗੱਡੀਆਂ ਆ ਗਈਆਂ ਮੈਂ ਮੈਂ ਇੱਕੋ ਦਮ ਇੱਕ ਦੋ ਸਕਿੰਟ ਲਈ ਨਾ ਮੈਂ ਗੋਂਦਲ ਗਿਆ ਯਾਰ ਵੀ ਕੀ ਹੋ ਗਿਆ ਅੱਗੋਂ ਗੱਡੀਆਂ ਆ ਗਈਆਂ ਨੇ ਫਿਰ ਮੰਮੀ ਆਂਦੀ ਇੱਧਰ ਨੂੰ ਕਰ।
ਹਾਂ। ਹਾਂ ਆਹੋ। ਹੂੰ।
ਉਹ ਨਾ ਵਧੀਆ ਆਈਗਾ ਤੁਹਾਨੂੰ
ਅੱਛਾ।
ਹੋਰ ਭਾਜੀ
ਦੱਸਿਆ ਹੀ ਨਹੀਂ
ਹੋਰ ਇਹ
ਠੀਕ ਹੋ
ਆ ਦੱਸੀ ਮੈਨੂੰ
ਪਿੱਛੇ ਵੱਜਿਆ ਜੀ।
ਹੋਰ ਮੈਂ ਕਿਹਾ ਇਕੱਲਾ ਕਿਵੇਂ
ਇਹਦੇ ਪਿੱਛੇ ਆ ਦੱਸੀ ਨਹੀਂ ਆਈ
ਤੁਸੀਂ ਸ਼ਰਾਰਤਾਂ ਕਰੋ ਜਾ ਕੇ।
ਜਾਏ?
ਠੀਕ ਹੈ ਠੀਕ ਹੈ ਹੋਰ ਸੁਣਾਓ।
ਵਧੀਆ ਹੀ ਵਧੀਆ।
ਵਾਹ ਜੀ ਵਾਹ।
ਹੋਰ ਆ, ਸਾਨੂੰ ਤਾਂ ਪਤਾ ਹੀ ਨਹੀਂ ਆਂਦੀ ਲਾਓ ਸਰਪ੍ਰਾਈਜ਼ ਹੋਰ
ਹੈਂ? ਅੱਛਾ ਸਰਪ੍ਰਾਈਜ਼ ਦਿੱਤਾ ਹੈ। ਵਾਹ ਜੀ ਵਾਹ।
ਤੇ
ਚੈਨ
ਚੈਨ ਟੌਪਸ
ਮਨਪ੍ਰੀਤ ਦੇ
ਹਮ
ਵਿਖਾਇਓ।
ਇਹ ਛੋਟੇ ਨਹੀਂ ਉਹਦੇ ਨਾਲ ਉਹ ਉਹ ਮੋਟੇ ਸਦਰਾ
ਹਲਕਾ ਜਿਹਾ ਫਰਕ ਹੈ। ਹਾਂ ਹਲਕਾ ਫਰਕ ਹੈਗਾ। ਜੇ ਮੈਂ ਤਾਂ ਵੱਡੇ ਵੀ ਬਣਵਾਏ ਨੇ
ਠੀਕ ਨੇ।
ਹੂੰ।
ਜੇ ਭਾਰੀ ਲੈਣੇ ਫਿਰ ਉਹ ਜ਼ਿਆਦਾ ਪੈ ਜਾਂਦਾ ਉਹਦੇ ਵਿੱਚ।
ਚੇਨ ਵਿਖਾਇਓ। ਹੁਣ ਨੈਕਸਟ ਆਪਾਂ ਜਾਣਾ ਲਵ ਦੀ ਜੈਕਟ ਲੈਣ। ਜੇ ਨਾ ਲਵ ਸਟਿਚ ਹੋਈ ਹੋਈ।
ਨਹੀਂ ਹੋਈ ਕਿਉਂ ਨਹੀਂ ਮੈਂ ਕਿਹਾ ਸੀ ਮੈਂ ਹੀ ਜਾਣਾ ਸਟਿਚ ਕਰ ਦਿਓ।
ਹੈ?
ਪਰ ਪਾ ਕੇ ਵੇਖ।
ਟਾਈਟ ਨਹੀਂ ਲੱਗ ਕੇ ਐਵੇਂ ਹੀ ਹੈ ਸੋਹਣੀ ਲੱਗਦੀ ਹੈ ਨਾ।
ਮੈਂ ਤਾਂ ਛੋਟ ਲੈਣਾ।
ਹੈ ਲਵ ਕੱਪੜਾ ਕਿੰਨੇ ਦਾ ਲਿਆ ਸੀ ਤੂੰ?
ਹਾਂ ਤੇ ਤਿੰਨ ਹਜ਼ਾਰ ਦਾ।
1200 ਨਹੀਂ 1200 ਦਾ।
ਤੇ ਉਹਨੇ ਦੀ 1200 ਦਾ ਕੱਪੜਾ ਤੇ 1800 ਸਵਾਈ।
ਇਹ 1200 ਦਾ ਐ ਨਹੀਂ
ਨਿਜ਼ਾਮ ਦਾ ਹੈ ਵੀ ਮਹਿੰਗੇ ਸੀਂਦਾ ਥੋੜੇ ਨਾ ਬਾਕੀਆਂ ਨਾਲੋਂ। ਇਹਦਾ ਫ਼ਰਕ ਹੁੰਦਾ ਸਵਾਈ।
ਅੱਛਾ ਥੋੜਾ ਜਿਹਾ ਮਿੱਠਾ।
ਇਹ ਮਿੱਠਾ ਹੀ ਰੱਖ
ਇਹ ਮੰਮੀ ਸ਼ੁਰੂ ਤੋਂ ਖਾਂਦੀ ਹੁੰਦੀ ਹੈ ਨਾ ਮੰਮੀ।
ਮੈਂ ਤੇ 10 ਰੁਪਈਆਂ ਦੀ ਖਾਂਦੀ ਹੁੰਦੀ ਸਾਂ ਲੱਭ।
ਹੁਣ 60 ਦੀ ਹੈ।
ਨਾ 90 ਦੀ। 100 ਦੀ ਨਾ ਹੁੰਦੀ ਹੋਵੇ।
ਹੁਣ 90 ਦੀ ਹੈ।
ਹਾਂ ਮੈਂ 10 ਰੁਪਏ ਦੀ ਖਾਂਦੀ ਸਾਂ ਲੱਭ।
ਪਰ ਸਵਾਦ ਕਿੰਨੀ ਬਣਦੀ ਹੈ ਨਾ। ਨਹੀਂ ਨਿਮਰਤ ਆ ਕੀ ਕਰਦੀਆਂ ਪਈਆਂ ਉਹ?
ਵਾਲ ਧੋਣੇ ਵਾਲ ਧੋਣੇ
ਕੀ? ਵਾਲ ਧੋਣ ਨੂੰ ਉਹਨੂੰ ਕੀ ਉਹ ਹੋ ਗਈ ਹੈ ਕੋਈ?
ਇਹਦੇ ਵਾਲ ਹੀ ਗੰਦੇ ਨੇ।
ਹੈ?
ਇਹ ਚੱਲ ਇਹਦੀ ਮੈਂ
ਇਹਦੇ ਵਾਲ ਗੰਦੇ ਨੇ ਜਿਵੇਂ ਨਿਮਰਤ ਦੇ ਨਹੀਂ ਗੰਦੇ ਵਾਲ ਉਵੇਂ ਹੀ ਇਹਦੇ ਨੇ।
ਹੈ ਨਿਮਰਤ?
ਨਹੀਂ ਨਹੀਂ ਜਦ ਮੈਂ ਹਰ ਰੋਜ਼
ਨਿਮਰਤ ਵੀ ਕੋਈ ਨੀ ਮਹੀਨਾ ਮਹੀਨਾ ਨਾਂਦੀ।
ਹੋ ਹੈ ਨਿਮਰਤ?
ਨਹੀਂ ਨਾ ਨਾਂਦੀ ਹੈ ਨਾ ਪੁੱਤੂ ਆਜੋ।
ਨਾਨੀ ਆ।
ਨਾਨੀ ਹੈ ਤੇ ਉਹਨੂੰ ਅਹ, ਹੋ ਧੋ ਲਿਆ ਹੀ ਸਿਰ ਉਹਦਾ।
ਆ ਕੀ ਵੱਜਿਆ ਆ ਕੀ ਹੋਇਆ
ਸ਼ੈਂਪੂ ਕਿਹੜਾ ਯੂਜ਼ ਕੀਤਾ ਹੈ? ਕੰਡੀਸ਼ਨਰ ਵੀ ਲਾਏਂਗੀ?
ਇਹਦਾ ਕੀ ਹੋ ਗਿਆ ਭਾਈ ਕੀ ਹੋਇਆ?
ਕੀ ਹੋਇਆ ਹੈ? ਓਹੋ ਛੱਟ ਵੱਜ ਗਈ। ਕਿੰਨੇ ਮਾਰੀ ਹੈ? ਚਾਚੂ ਨੇ?
ਟਾਲੀ ਟਾਲੀ ਤੇ।
ਕੀ? ਇਸ ਕੀ ਆਂਦੀ ਹੈ ਟਾਹਲੀ ਤੇ?
ਪੈਲੀ ਤੇ।
ਪੈਲੀ ਤੇ ਜਿੰਦ? ਪੈਲੀ ਤੇ।
ਵੀਡੀਓ ਨਹੀਂ ਚੱਲੀ ਤੇਰੀ ਹੁਣ ਚੱਲੀ ਏ।
ਹੈ?
ਘਿਓ ਤੇ ਚਾਰ ਉਹ ਹੈਂਡਬੈਗ ਵਾਲਾ ਕੋਈ
ਕੱਢ ਨਾ ਦੇਣ ਕੱਢ ਦਿੰਦੇ ਜੇ।
ਆਹ ਮੰਨਦਾ ਤੇ ਹੈ ਨਾ ਮੈਂ ਕੱਪੜੇ ਇੱਥੇ ਪਾ ਕੱਪੜੇ
ਫਿਰ ਕੱਚ ਪਾਈਏ ਫਿਰ।
ਇਹਦੇ ਚ ਹੀ ਪਾ ਕੇ ਮੈਂ ਇਹਦੇ ਚ ਹੀ ਲੈ ਜਾਂਦੀ ਹੁੰਦੀ ਸਾਂ।
ਕੱਪੜੇ ਕੱਢ ਦੇ।
ਕਿਹਦੇ ਚ?
ਵੱਡੇ
ਆ ਦੂਜੇ ਚ।
ਆਓ ਇਹਦੇ ਚ ਪਾ ਦੋ।
ਨਾ ਉਹਦੇ ਚ।
ਵੱਡੇ ਚ।
ਉਹਦੇ 'ਚ ਹੀ ਪਾਇਆ ਮੈਂ।
ਆਹੋ ਫਿਰ।
ਫਿਰ ਉਹੀ ਮੈਂ ਨਾ ਉਹਦੇ 'ਚ ਠੀਕ ਏ।
ਤੁਸੀਂ ਹੈਂਡ ਬੈਗ ਆਂਦੇ ਪਏ ਹੋ।
ਨਹੀਂ ਨਹੀਂ ਉਹਦੇ 'ਚ।
ਨਹੀਂ ਆ ਹੈਂਗ ਹੀ ਹੋਇਆ ਕੀ ਹੋਇਆ?
ਕਿਹੜਾ? ਨਾ ਲਾ ਚੈਕਿੰਗ ਬੈਗ ਚ ਪਾ।
ਆ ਜਾ।
ਉੱਤੇ ਪਤਾ ਨਹੀਂ ਰਿਸਕ ਹੈ ਕੱਢ ਤਾਂ ਕੱਢ ਤਾਂ ਨਾ ਤੇ ਨਾ। ਮੇਰਾ ਬੰਬੇ ਨਹੀਂ ਸਨ ਲਿਜਾਣ ਦਿੰਦੇ ਇਸ ਬੈਗ ਚ ਕੱਢ ਦਿੰਦੇ ਹੁੰਦੇ ਸਨ।
ਹਾਂ
ਉਹ ਬੈਗ 'ਚ
ਹਾਂ।
ਹਾਂ।
ਕਿਹੜੇ 'ਚ ਪਾਵਾਂ ਫਿਰ?
ਫਿਰ ਇਹਦੇ ਚ
ਇਹਨਾਂ ਚ ਵੱਡਿਆਂ ਚ।
ਕਿਤੇ ਖੋਲ ਹੀ ਨਾ ਲਵੇ ਕੋਈ ਹੋਰ।
ਨਹੀਂ ਡੋਲਦਾ ਉਹ ਲੈਮੀਨੇਟ ਬੜੇ ਨੇ।
ਨਹੀਂ।
ਰੁੜਦਾ ਨਹੀਂ।
ਆ ਵੇ ਦੋਵਾਂ ਨੂੰ ਫਜੀਆਂ ਨੇ ਹੈ
ਸਤਿ ਸ਼੍ਰੀ ਅਕਾਲ ਬਾਈ। ਹਾਂ ਦੋਵਾਂ ਦੇ ਬੱਚੀਆਂ ਨੇ। ਕਿਵੇਂ ਹੋ? ਹੋਰ?
ਖੁਸ਼ ਹੋਇਆ ਕਰੋ ਖੁਸ਼
ਲੈ।
ਖੁਸ਼ ਹੋ ਸਕੋ
ਯਾ ਯਾ। ਹਾਲੇ ਤੇ ਮੈਂ ਮਹੀਨਾ ਇੱਥੇ ਹੀ ਆ ਹੁਣ। ਫੇਰ ਆ ਜਾਵਾਂਗੇ ਅਗਲੀ ਵਾਰੀ। ਠੀਕ ਆ? ਬੈਠੋ। ਕੱਢਿਓ ਵਿੱਚ ਕਿਸੇ ਨੂੰ।
ਚੈੱਕ ਇਨ ਬੈਗ 'ਚ ਆ ਸਾਰੇ ਕੱਪੜੇ ਪਾ ਲੈ।
ਆਏ ਦਾ ਕੇ ਆ ਦੂਜਾ
ਇਹ ਮੇਰਾ ਹੈ ਲੈਵ ਇਹ 'ਚ ਮੇਰੇ ਕੱਪੜੇ ਹੋਣੇ ਨੇ।
ਜਿਹੜਾ ਮਰਜ਼ੀ ਲੈ
ਆਓ ਤਾਂ ਦੂਜਾ
ਦੂਜਾ ਲਿਆ
ਦੂਜਾ ਲਿਆ ਤੂੰ ਵੀ ਇਸੇ ਕਲਰ ਵਾਲਾ ਲਿਆਇਆ।
ਹੂੰ
ਜਿੰਦ ਚਾਚੂ ਚੱਲਾ ਤੁਰ ਜੇ। ਭੇਜ ਦੋ।
ਹਾਏ ਨੀ ਨੀ ਮੇਰੀ ਬੁਗਰੀ ਨੀ ਮੇਰੀ ਬੁਗੜੀ ਨਿਮਰਤ ਕਿੱਥੇ ਆ ਜਿੰਦ
ਭੇਜ ਦੋ ਭੇਜ ਦੋ। ਭੇਜ ਦੋ।
ਆਨੇ ਪੈਂਟ
ਚਾਚੂ
ਕਿਹੜੀ ਸ਼ੇਰ ਕਿੰਨੇ ਲਿਆਂਦੀ
ਨੀਤੂ ਦੇ ਨਾਲ ਲਈ ਸੀ ਤੈਨੂੰ ਲੈ ਕੇ ਦਿੱਤੀ
ਚੱਲਾ ਚਾਚੂ ਦੀ ਪੈਕਿੰਗ ਕਰਦੇ ਪਏ ਆ। ਕਰ ਲਈਏ?
ਮੈਂ ਨੀਲੂ ਨੇ ਉਹ ਤੇ ਹੋਰ ਉਹ ਤੇ ਨੀਲੀ ਸੀ
ਇੱਥੇ ਪਾਰੀ ਕਰਿਓ ਇੱਕ।
ਆਈ ਅਮਰੇ ਇਹ ਉਹ ਪੁਰਾਣੀ ਇੱਕ ਉਹ ਜਿਹੀ ਜੇਬਾਂ ਰੱਖ ਲਈਆਂ
ਉਹ ਨੀਲੀ ਸੀ ਚੱਲ ਪਾ ਦੇ ਵਿੱਚ ਪਾ ਦੇ ਯਾਰ ਪਾ ਦੇ ਪਾ ਦੇ ਆ ਵੇਖੋ ਆ ਲੈ ਮੈਂ ਨਾ ਚੰਗਾ ਵਾਲਾ ਮੰਮੀ ਆਪਣੀ ਦਾੜੀ ਕੱਟਣ ਵਾਲਾ ਸਮਾਨ ਲਿਆਉਣ ਲੱਗਾ ਆ।
ਚਾਚੂ ਕੀ ਕਰਦਾ ਪਿਆ? ਚਾਚੂ ਨੇ ਕਿੰਨਾ ਰੋਲਾ ਪਾਇਆ। ਹਨਾ?
ਆ ਚੁੱਕ ਲੈ ਪਰਾਂ।
ਜਿੰਦ ਭਰਾਵੋ ਚਾਚੂ ਦਾ ਸਮਾਨ ਪਾਈਏ। ਲੈ ਫੜੀ ਤੂੰ।
ਨਾ ਕੁ ਪੈਂਦਾ ਪਾਓ ਨਾ ਨਹੀਂ ਤਾਂ ਪੈਂਟਾਂ ਕੱਢ ਦੇ ਸਾਰੀਆਂ ਰੋਟੀ ਤਬਲੀ ਦਾ ਕੱਢ।